ਅੱਜ ਸੱਤਰ ਅੱਸੀ ਸਾਲ ਦੀਆਂ ਸਰਕਾਰਾਂ ਦੇ ਵਿੱਚ ਮੈਂ ਇਲਾਜ ਕਰਵਾਉਣ ਦੇ ਲਈ ਲੋਕਾਂ ਨੂੰ ਬਿਲਕਦੇ ਦੇਖਿਆ, ਡੈੱਡ ਬਾਡੀ ਲੈਣ ਦੇ ਲਈ ਲੋਕਾਂ ਨੂੰ ਮੈਂ ਧਰਨੇ ਲਾਉਂਦੇ, ਪਿੱਟਦੇ, ਸਿਆਪਾ ਕਰਦੇ ਦੇਖਿਆ। ਔਰ ਇਹ ਕਹਾਵਤਾਂ ਮੈਂ ਸੁਣੀਆਂ ਬਣੀਆਂ, ਜਿਹੜੀਆਂ ਨਵੀਆਂ ਪੁਰਾਣੀਆਂ ਕਹਾਵਤਾਂ ਤਾਂ ਸੀਗੀਆਂ, ਨਵੀਆਂ ਕਹਾਵਤਾਂ ਵੀ ਬਣੀਆਂ ਕਿ ਡਾਕਟਰ ਜਿਹੜੇ ਆ ਉਹ ਮਰੇ ਬੰਦੇ ਦੀ ਡੈੱਡ ਬਾਡੀ ਰੱਖ ਲੈਂਦੇ ਆ ਪੈਸੇ ਦੇਣ ਦੇ ਮਾਰੇ ਔਰ ਬਿੱਲ ਬਣਾਉਣ ਦੇ ਮਾਰੇ। ਅੱਜ ਮੈਂ ਲੋਕਾਂ ਨੂੰ ਆਪਣੇ ਮਾਂ-ਬਾਪ ਦਾ ਇਲਾਜ ਕਰਵਾਉਣ ਦੇ ਲਈ ਪਸ਼ੂ ਘਰ ਦੇ ਵੇਚਦੇ ਦੇਖਿਆ, ਗਹਿਣੇ ਵੇਚਦੇ ਦੇਖਿਆ। ਮੈਂ ਤਾਂ ਇੱਕੋ ਅਰਦਾਸ ਕਰਾਂਗਾ ਕਿ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਪ੍ਰਮਾਤਮਾ ਲੰਬੀ ਉਮਰ ਕਰੇ, ਜਿਨ੍ਹਾਂ ਨੇ ਪੰਜਾਬ ਦੇ ਬਜ਼ੁਰਗਾਂ ਦੀ, ਪੰਜਾਬ ਦੇ ਬੱਚਿਆਂ ਦੀ, ਪੰਜਾਬ ਦੇ ਨੌਜਵਾਨਾਂ ਨੂੰ ਇਸ ਗੱਲੋਂ ਮੁਫਤ ਕਰਤਾ ਕਿ ਤੁਹਾਡਾ ਜੇਕਰ ਬਜ਼ੁਰਗ ਬਿਮਾਰ ਹੋਵੇ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਪੰਜਾਬ ਦਾ ਪੁੱਤ ਜਿਹੜਾ ਭਗਵੰਤ ਮਾਨ ਹੈ, ਉਹਨਾਂ ਮਾਂ-ਬਾਪ ਦੀ, ਉਹਨਾਂ ਬਜ਼ੁਰਗਾਂ ਦੀ, ਸਾਰਿਆਂ ਦੀ ਜਿਹੜੀ ਹੈ, ਇੱਕ ਕਿਸੇ ਖਾਸ ਵਰਗ ਦੀ ਨਹੀਂ, ਇਕੱਲੇ ਝਾੜੂ ਵਾਲਿਆਂ ਦੀ ਨਹੀਂ, ਇਕੱਲੇ ਜਾਂ ਹੋਰ ਕਿਸੇ ਖਾਸ ਵਰਗ ਦੀ ਨਹੀਂ, ਜਿੰਨੇ ਪੰਜਾਬ ਦੇ ਲੋਕ ਹੈ, ਪੈਂਹਠ ਲੱਖ ਲੋਕ ਪਰਿਵਾਰ ਜਿਹੜੇ ਆ, ਸਾਰੇ ਸਰਬੱਤ ਦੇ ਭਲੇ ਦੀ ਜਿਹੜੀ ਗੱਲ ਹੈ ਉਹ ਅੱਜ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੀਤੀ ਹੈ। ਪਰਮਾਤਮਾ ਲੰਬੀ ਉਮਰ ਕਰੇ, ਤੰਦਰੁਸਤੀ ਬਖਸ਼ੇ।
ਪੰਜਾਬ ਨੇ ਜਿਹੜੇ ਪੰਜਾਬੀ ਨੇ ਉਹਨਾਂ ਲਈ ਇੱਕ ਵੱਡਾ ਤੋਹਫਾ ਦਿੱਤਾ ਹੈ ਕਿ ਦਸ ਲੱਖ ਦਾ ਜਿਹੜਾ ਹੈਲਥ ਕਾਰਡ ਇਸ਼ੂ ਕਰ ਰਹੇ ਆ ਔਰ ਇਲਾਜ ਜਿਹੜਾ ਆ, ਜਿਹੜੇ ਹਸਪੀਟਲ ਹੈ ਉਹਨਾਂ ਦੀ ਲਿਸਟਾਂ ਜਿਹੜੀਆਂ ਆ ਗਈਆਂ ਨੇ। ਸਾਡੇ ਨਾਲ ਨੇ ਡਿਪਟੀ ਸਪੀਕਰ ਪੰਜਾਬ ਸਰਕਾਰ ਜੈ ਕਿਸ਼ਨ ਰੋੜੀ ਜੀ, ਜਿਹੜੇ ਗੜਸ਼ੰਕਰ ਤੋਂ ਵਿਧਾਇਕ ਵੀ ਨੇ, ਉਹ ਦੂਜੀ ਵਾਰ ਵਿਧਾਇਕ ਬਣੇ ਨੇ ਤੇ ਇਸ ਵਾਰ ਜਿਹੜਾ ਉਹਨਾਂ ਨੂੰ ਡਿਪਟੀ ਸਪੀਕਰ ਦਾ ਅਹੁਦਾ ਦਿੱਤਾ ਗਿਆ। ਸਰ, ਕਿਵੇਂ ਦੇਖਦੇ ਹੋ ਜਿਹੜਾ ਪੰਜਾਬ ਸਰਕਾਰ ਨੇ ਤੋਹਫਾ ਦਿੱਤਾ ਲੋਕਾਂ ਨੂੰ, ਇੱਕ ਵੱਡੀ ਜਿਹੜੀ ਆ ਰਾਹਤ ਹੈ, ਕਿਉਂਕਿ ਡਾਕਟਰਾਂ ਕੋਲ ਜਾਓ ਤਾਂ ਲੱਖਾਂ ਦੇ ਬਿੱਲ ਬਣਦੇ ਸੀ, ਹੁਣ ਕਿੰਨਾ ਰਾਹਤ?
ਮੇਰੀ ਤਰਤਾਲੀ ਸਾਲ ਦੀ ਉਮਰ ਹੋਈ ਆ ਔਰ ਪਿਛਲੇ ਤੇਤੀ ਸਾਲ ਤੋਂ, ਜਿਵੇਂ ਕਿ ਆਪਾਂ ਗੱਲ ਕਰਦੇ ਹਾਂ ਕਿ ਦਸ ਸਾਲ ਦਾ ਬੱਚਾ ਹੋਸ਼ 'ਚ ਆਉਂਦਾ, ਸਾਡੇ ਰਿਸ਼ਤੇਦਾਰ, ਸਾਡੇ ਭੈਣ ਭਰਾ ਕੈਨੇਡਾ, ਅਮਰੀਕਾ, ਇੰਗਲੈਂਡ ਵਰਗੇ ਮੁਲਕਾਂ ਦੇ ਵਿੱਚ ਸਾਰਿਆਂ ਦੇ ਹੈਗੇ ਆ।
ਜੀ, ਹੂੰ ਹੂੰ
ਅਸੀਂ ਉਹਨਾਂ ਕੋਲੋਂ ਸੁਣਿਆ ਸੀ ਵੀ ਜੇ ਕੋਈ ਬਿਮਾਰ ਠਮਾਰ ਹੋ ਜਾਵੇ ਤਾਂ ਫਿਕਰ ਕਰਨ ਦੀ ਲੋੜ ਨਹੀਂ, ਸਰਕਾਰ ਕੰਮ ਸਾਂਭਦੀ ਹੈ।
ਹਾਂ ਜੀ।
ਤੇ ਸਾਡੇ ਦੇਸ਼ ਆਜ਼ਾਦ ਹੋਏ ਨੂੰ ਸੱਤਰ ਅੱਸੀ ਸਾਲ ਹੋ ਗਏ।
ਹੂੰ
ਅਸੀਂ ਸ਼ਹੀਦ ਆਜਮ ਭਗਤ ਸਿੰਘ ਜੀ ਦੇ ਉਸ ਮਿੱਟੀ ਖਟਕੜ ਕਲਾਂ ਧਰਤੀ ਤੇ ਪੈਦਾ ਹੋਏ ਔਰ ਜਿੱਥੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਸੰਵਿਧਾਨ ਦਿੱਤਾ ਕਿ ਹਰ ਇੱਕ ਮਨੁੱਖ ਨੂੰ ਜਿਹੜਾ ਹਰ ਤਰ੍ਹਾਂ ਦਾ ਜਿਹੜਾ ਰਾਈਟ ਹੋਣਾ ਚਾਹੀਦਾ।
ਜੀ।
ਅੱਜ ਸੱਤਰ ਅੱਸੀ ਸਾਲ ਦੀਆਂ ਸਰਕਾਰਾਂ ਦੇ ਵਿੱਚ ਮੈਂ ਇਲਾਜ ਕਰਵਾਉਣ ਦੇ ਲਈ ਲੋਕਾਂ ਨੂੰ ਬਿਲਕਦੇ ਦੇਖਿਆ, ਡੈੱਡ ਬਾਡੀ ਲੈਣ ਦੇ ਲਈ ਲੋਕਾਂ ਨੂੰ ਮੈਂ ਧਰਨੇ ਲਾਉਂਦੇ, ਪਿੱਟਦੇ, ਸਿਆਪਾ ਕਰਦੇ ਦੇਖਿਆ। ਔਰ ਇਹ ਕਹਾਵਤਾਂ ਮੈਂ ਸੁਣੀਆਂ ਬਣੀਆਂ, ਜਿਹੜੀਆਂ ਨਵੀਆਂ ਪੁਰਾਣੀਆਂ ਕਹਾਵਤਾਂ ਤਾਂ ਸੀਗੀਆਂ, ਨਵੀਆਂ ਕਹਾਵਤਾਂ ਵੀ ਬਣੀਆਂ ਕਿ ਡਾਕਟਰ ਜਿਹੜੇ ਆ ਉਹ ਮਰੇ ਬੰਦੇ ਦੀ ਡੈੱਡ ਬਾਡੀ ਰੱਖ ਲੈਂਦੇ ਆ ਪੈਸੇ ਦੇਣ ਦੇ ਮਾਰੇ ਔਰ ਬਿੱਲ ਬਣਾਉਣ ਦੇ ਮਾਰੇ। ਅੱਜ ਮੈਂ ਲੋਕਾਂ ਨੂੰ ਆਪਣੇ ਮਾਂ-ਬਾਪ ਦਾ ਇਲਾਜ ਕਰਵਾਉਣ ਦੇ ਲਈ ਪਸ਼ੂ ਘਰ ਦੇ ਵੇਚਦੇ ਦੇਖਿਆ, ਗਹਿਣੇ ਵੇਚਦੇ ਦੇਖਿਆ। ਮੈਂ ਤਾਂ ਇੱਕੋ ਅਰਦਾਸ ਕਰਾਂਗਾ ਕਿ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਪ੍ਰਮਾਤਮਾ ਲੰਬੀ ਉਮਰ ਕਰੇ, ਜਿਨ੍ਹਾਂ ਨੇ ਪੰਜਾਬ ਦੇ ਬਜ਼ੁਰਗਾਂ ਦੀ, ਪੰਜਾਬ ਦੇ ਬੱਚਿਆਂ ਦੀ, ਪੰਜਾਬ ਦੇ ਨੌਜਵਾਨਾਂ ਨੂੰ ਇਸ ਗੱਲੋਂ ਮੁਫਤ ਕਰਤਾ ਕਿ ਤੁਹਾਡਾ ਜੇਕਰ ਬਜ਼ੁਰਗ ਬਿਮਾਰ ਹੋਵੇ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਪੰਜਾਬ ਦਾ ਪੁੱਤ ਜਿਹੜਾ ਭਗਵੰਤ ਮਾਨ ਹੈ, ਉਹਨਾਂ ਮਾਂ-ਬਾਪ ਦੀ, ਉਹਨਾਂ ਬਜ਼ੁਰਗਾਂ ਦੀ, ਸਾਰਿਆਂ ਦੀ ਜਿਹੜੀ ਹੈ, ਇੱਕ ਕਿਸੇ ਖਾਸ ਵਰਗ ਦੀ ਨਹੀਂ, ਇਕੱਲੇ ਝਾੜੂ ਵਾਲਿਆਂ ਦੀ ਨਹੀਂ, ਇਕੱਲੇ ਜਾਂ ਹੋਰ ਕਿਸੇ ਖਾਸ ਵਰਗ ਦੀ ਨਹੀਂ, ਜਿੰਨੇ ਪੰਜਾਬ ਦੇ ਲੋਕ ਹੈ, ਪੈਂਹਠ ਲੱਖ ਲੋਕ ਪਰਿਵਾਰ ਜਿਹੜੇ ਆ, ਸਾਰੇ ਸਰਬੱਤ ਦੇ ਭਲੇ ਦੀ ਜਿਹੜੀ ਗੱਲ ਹੈ ਉਹ ਅੱਜ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੀਤੀ ਹੈ। ਪਰਮਾਤਮਾ ਨੇ ਲੰਮੀ ਉਮਰ ਕਰੇ, ਤੰਦਰੁਸਤੀ ਬਖਸ਼ੇ। ਬਹੁਤ ਵੱਡਾ ਕੰਮ ਕੀਤਾ।
ਸਰ, ਦਸ ਲੱਖ ਦਾ ਜਿਹੜਾ ਇੱਕ ਪਰਿਵਾਰ ਨੂੰ ਆ, ਕਾਫੀ ਬਜਟ ਬਣ ਜਾਣਾ। ਇਹਦੇ ਲਈ ਖਾਸ ਪ੍ਰਪੋਜ਼ਲ ਰੱਖੀ ਹੈ ਜਾਂ ਬਜਟ ਕਿਵੇਂ ਪੂਰਾ ਹੋਏਗਾ, ਕਿ ਇਹਦੇ ਵਿੱਚ ਕੋਈ ਹੋਰ ਸਾਧਨ ਆਣਗੇ ਕਿ ਇਨਕਮ ਜਿਹੜੀ ਆਵੇ?
ਜਿਹੜੇ ਤੁਹਾਡੇ ਸਵਾਲ ਹੈ, ਜਦੋਂ ਪੰਜਾਬ ਦੇ ਪੈਂਹਠ ਲੱਖ ਪਰਿਵਾਰਾਂ ਨੂੰ ਬਿਜਲੀ ਫ੍ਰੀ ਦੇਣੀ ਸੀ ਉਦੋਂ ਵੀ ਇਹ ਕੁਐਸਚਨ ਸੀਗੇ। ਅੱਜ ਚਾਰ ਸਾਢੇ ਚਾਰ ਸਾਲ ਹੋ ਗਏ ਆ, ਤੁਸੀਂ ਦੇਖ ਲਓ ਲੋਕੀ ਬਿਜਲੀ ਘਰ ਦਾ ਰਾਹ ਭੁੱਲ ਗਏ ਆ ਤੇ ਲੋਕ ਹੁਣ ਇਹ ਵੀ ਭੁੱਲ ਜਾਣਗੇ ਕਿ ਕਿਤੇ ਆਪਣੇ ਮਾਪੇ ਦਾ ਇਲਾਜ ਕਰਵਾਉਣ ਦੇ ਲਈ ਕਿਸੇ ਦੇ ਮੂਹਰੇ ਪਹਿਲਾਂ ਹੱਥ ਅੱਡਣੇ ਪੈਂਦੇ ਸੀ, ਗਹਿਣੇ ਵੇਚਣੇ ਪੈਂਦੇ ਸੀ, ਪਲਾਟ ਵੇਚਣੇ ਪੈਂਦੇ ਸੀ, ਘਰ ਗਿਰਵੀ ਰੱਖਣਾ ਪੈਂਦਾ ਸੀ। ਇਹ ਲੋ ਆਪਾਂ ਜਿੰਨਾ ਟਾਈਮ ਦੀ ਸਰਕਾਰ ਬਣੀ ਆਪਾਂ ਦੇਖੀ ਹੈ, ਕਦੇ ਕਿਸੇ ਮੰਤਰੀ ਸਾਹਿਬਾਨ ਦੇ, ਮੁੱਖ ਮੰਤਰੀ ਸਾਹਿਬ ਦੇ ਮੂੰਹ ਚੋਂ ਇਹ ਨਹੀਂ ਸੁਣਿਆ ਵੀ ਪੈਸੇ ਨਹੀਂ, ਪੈਸੇ ਸਾਰਾ ਕੁਝ ਗੁਰੂ ਮਹਾਰਾਜ ਬੜੀ ਕਿਰਪਾ, ਸਿਰਫ ਨੀਤ ਔਰ ਨੀਤੀ ਦੀ ਗੱਲ ਹੋਣੀ ਚਾਹੀਦੀ ਹੈ। ਨੀਤ ਔਰ ਨੀਤੀ ਸਾਫ਼ ਹੈ ਤੇ ਕੰਮ ਹੋ ਰਿਹਾ। ਬੜੀ ਮਿਹਰਬਾਨੀ।
ਮਹਿਲਾ ਵਾਲਾ ਹਜ਼ਾਰ ਦਾ ਰੱਖਣਗੀਆਂ ਇਸ ਵਾਰ ਬਜਟ ਦੇ ਵਿੱਚ ਆਸ ਤੇ ਲੋਕਾਂ ਨੂੰ ਉਮੀਦ ਹੈ।
ਗੁਰੂ ਮਹਾਰਾਜ ਕਿਰਪਾ ਕਰਨਗੇ, ਜਿੰਨੇ ਵਾਅਦੇ ਆ ਉਹ ਸਾਰੇ ਪੂਰੇ ਕਰ ਰਹੇ ਆ। ਬੜੀ ਮਿਹਰਬਾਨੀ।